ਸੂਫ਼ੀਆਨਾ ਗਾਇਕੀ ਦੇ ਬਾਦਸ਼ਾਹ ਲਖਵਿੰਦਰ ਵਡਾਲੀ ਦਾ ਅੱਜ ਜਨਮ ਦਿਨ ਹੈ। ਪੀੜ੍ਹੀ ਦਰ ਪੀੜ੍ਹੀ ਸੂਫ਼ੀਆਨਾ ਗਾਇਕੀ ਨੂੰ ਸਮਰਪਿਤ ਹੈ ਵਡਾਲੀ ਪਰਿਵਾਰ। ਆਪਣੀ ਸਾਰੀ ਜ਼ਿੰਦਗੀ ਗਾਇਕੀ ਦੇ ਲੇਖੇ ਲਾਉਣ ਵਾਲੇ ਪਦਮ ਸ਼੍ਰੀ ਉਸਤਾਦ ਪੂਰਨ ਚੰਦ ਵਡਾਲੀ ਦੇ ਫਰਜ਼ੰਦ ਹਨ ਲਖਵਿੰਦਰ ਵਡਾਲੀ। ਲਖਵਿੰਦਰ ਨੇ ਆਪਣੇ ਪੁਰਖਿਆਂ ਦੇ ਨਕਸ਼ੇ ਕਦਮ ਤੇ ਤੁਰਦਿਆਂ ਸੂਫ਼ੀਆਨਾ ਗਾਇਕੀ ਨੂੰ ਅਪਣਾਇਆ। ਪਟਿਆਲਾ ਘਰਾਣੇ ਦੀ ਗਾਇਕੀ ਨੂੰ ਅੱਗੇ ਤੋਰਦਿਆਂ ਲਖਵਿੰਦਰ ਵਡਾਲੀ ਨੇ ਛੋਟੀ ਉਮਰ ਦੇ ਵਿੱਚ ਹੀ ਆਪਣੀ ਗਾਇਕੀ ਅਤੇ ਮਿੱਠੀ ਆਵਾਜ਼ ਦੇ ਜਾਦੂ ਦੇ ਨਾਲ ਦੁਨੀਆ ਭਰ ਦੇ ਵਿੱਚ ਵਸਦੇ ਸੰਗੀਤ ਪ੍ਰੇਮੀਆਂ ਦੇ ਹਿਰਦਿਆਂ ਨੂੰ ਠਾਰਿਆ। ਪਿਤਾ ਪੂਰਨ ਚੰਦ ਵਡਾਲੀ ਦੇ ਘਰ ਵੀਹ ਅਪ੍ਰੈਲ ਉੱਨੀ ਸੌ ਅਠੱਤਰ ਦੇ ਵਿੱਚ ਅੰਮ੍ਰਿਤਸਰ ਵਿਖੇ ਲਖਵਿੰਦਰ ਦਾ ਜਨਮ ਹੋਇਆ। ਸੂਫੀ ਗਾਇਕੀ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਵਾਲੇ ਵਡਾਲੀ ਬ੍ਰਦਰਜ਼ ਨੂੰ ਕੌਣ ਨਹੀਂ ਜਾਣਦਾ। ਲਖਵਿੰਦਰ ਚੌਥੀ ਪੀੜ੍ਹੀ ਹੈ ਜੋ ਇਸ ਗਾਇਕੀ ਨੂੰ ਇਸ ਮੁਕਾਮ ਤੱਕ ਬਰਕਰਾਰ ਰੱਖਣ ਦੇ ਵਿੱਚ ਵੱਡੀ ਭੂਮਿਕਾ ਨਿਭਾ ਰਹੇ ਨੇ। ਛਿਆਲੀ ਸਾਲਾ ਗਾਇਕ ਦੇ ਦਾਦਾ ਜੀ ਠਾਕੁਰ ਦਾਸ ਵਡਾਲੀ ਇੱਕ ਪ੍ਰਸਿੱਧ ਗਾਇਕ ਸਨ ਅਤੇ ਉਸਦੇ ਪਿਤਾ ਅਤੇ ਚਾਚਾ ਜੀ ਨੇ ਵਡਾਲੀ ਭਰਾਵਾਂ ਦੀ ਇੱਕ ਸੂਫੀ ਕਵਾਲੀ ਜੋੜੀ ਬਣਾਈ ਸੀ। ਲਖਵਿੰਦਰ ਨੇ ਆਪਣੇ ਪਿਤਾ ਪੂਰਨ ਚੰਦ ਵਡਾਲੀ ਤੋਂ ਸੂਫ਼ੀਆਨਾ ਗਾਇਕੀ ਸਿੱਖੀ। ਲਖਵਿੰਦਰ ਨੇ ਦੋ ਹਜ਼ਾਰ ਚਾਰ 'ਚ ਬੁੱਲਾ ਐਲਬਮ ਨਾਲ ਆਪਣੀ ਗਾਇਕੀ ਦੀ ਸ਼ੁਰੂਆਤ ਕੀਤੀ ਤੇ ਆਪਣੀ ਬਿਹਤਰੀਨ ਗਾਇਕੀ ਨਾਲ ਦੁਨੀਆ ਭਰ 'ਚ ਵੱਖਰੀ ਪਛਾਣ ਬਣਾਈ। ਜੇਕਰ ਲਖਵਿੰਦਰ ਵਡਾਲੀ ਦੀ ਗਾਇਕੀ ਤੋਂ ਇਲਾਵਾ ਗੱਲ ਕਰੀਏ ਤਾਂ ਉਹਨਾਂ ਨੂੰ ਸ਼ੁਰੂ ਤੋਂ ਹੀ ਸਿਰਫ ਗਾਇਕੀ ਦਾ ਹੀ ਸ਼ੌਂਕ ਨਹੀਂ ਸੀ, ਬਲਕਿ ਉਹ ਇੱਕ ਕ੍ਰਿਕੇਟਰ ਬਣਨਾ ਚਾਹੁੰਦੇ ਸੀ। ਬਚਪਨ ਤੋਂ ਹੀ ਇੱਕ ਕ੍ਰਿਕੇਟਰ ਬਣਨ ਦਾ ਸੁਪਨਾ ਵੇਖ ਰਹੇ ਲਖਵਿੰਦਰ ਨੇ ਪਿਤਾ ਤੋਂ ਗਾਇਕੀ ਸਿੱਖੀ ਤੇ ਵਿਰਾਸਤ ਨੂੰ ਅੱਗੇ ਵਧਾਉਣ ਲਈ ਪ੍ਰੇਰਨਾ ਲਈ। ਲਖਵਿੰਦਰ ਕਈ ਵੱਡੇ ਵੱਡੇ ਸੰਗੀਤਕਾਰਾਂ ਨਾਲ ਗਾ ਚੁੱਕੇ ਨੇ। ਉਹਨਾਂ 'ਚ ਹਿਮੇਸ਼ ਰਸ਼ਮੀਆ, ਰਾਹਤ ਫਤਿਹ ਅਲੀ ਖਾਨ, ਸ਼ੰਕਰ ਮਹਾਦੇਵਨ, ਮੀਕਾ ਸਿੰਘ, ਸ਼ਾਨ, ਸ਼੍ਰੇਆ ਘੋਸ਼ਾਲ, ਇਲਾ ਅਰੁਣ, ਆਨੰਦ ਰਾਜ ਆਨੰਦ ਤੇ ਮੋਹਿਤ ਚੌਹਾਨ ਵੀ ਸ਼ਾਮਿਲ ਸਨ। ਫੋਕ ਮਿਊਜ਼ਿਕ ਨੂੰ ਬੁਲੰਦੀਆਂ ਤੇ ਲਿਜਾਉਣ ਦੇ ਰਾਹ ਦੇ ਵਿੱਚ ਲਖਵਿੰਦਰ ਨੂੰ ਕਈ ਵੱਡੇ ਵੱਡੇ ਅਵਾਰਡਸ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ 'ਚ ਦੋ ਹਜ਼ਾਰ ਬਾਰਾਂ ਦੇ ਵਿੱਚ ਮਿਲਣ ਵਾਲਾ ਸਭ ਤੋਂ ਵੱਡਾ ਅਵਾਰਡ ਸੀ ਉਸਤਾਦ ਬਿਸਮਿੱਲਾ ਖਾਨ ਯੁਵਾ ਪੁਰਸਕਾਰ ਆਫ ਸੰਗੀਤ ਨਾਟਕ ਅਕੈਡਮੀ, ਜੋ ਕਿ Ministry of Culture Government India ਵੱਲੋਂ ਦਿੱਤਾ ਗਿਆ ਸੀ।